ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮਰਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਨੂੰ ਪੰਜਾਬ ਪੁਲਿਸ ਦੁਆਰਾ ਨਸ਼ੇ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਲੰਘੇ ਦਿਨੀ ਉਹਨਾਂ ਦੀ ਮਾਨਯੋਗ ਅਦਾਲਤ ਫਿਲੌਰ ਵੱਲੋਂ ਜ਼ਮਾਨਤ ਮਨਜ਼ੂਰ ਕਰ ਲਈ ਗਈ, ਜਿਸ ਤੋਂ ਬਾਅਦ ਉਹ ਪਹਿਲੀ ਵਾਰ ਹੁਣ ਮੀਡੀਆ ਸਾਹਮਣੇ ਵੀ ਆਏ ਨੇ, ਜਿੱਥੇ ਕਿ ਨਿੱਜੀ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਵੱਡੇ ਖੁਲਾਸੇ ਕੀਤੇ ਨੇ ਤੇ ਅਸਲ ਦੇ ਵਿੱਚ ਉਸ ਦਿਨ ਹੋਇਆ ਕੀ ਸੀ ਇਹ ਵੀ ਸੱਚੀ ਘਟਨਾ ਆਪਣੇ ਨਜ਼ਰੀਏ ਦੇ ਨਾਲ ਲੋਕਾਂ ਨੂੰ ਦੱਸੀ ਹੈ। ਜਿੱਥੇ ਕਿ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਇਸ ਮੌਕੇ ਭਾਈ ਹਰਪ੍ਰੀਤ ਸਿੰਘ ਦੇ ਹਾਵ ਭਾਵ ਤੋਂ, ਉਹਨਾਂ ਦੇ ਚਿਹਰੇ ਤੋਂ ਦੇਖ ਕੇ ਕਿਤੇ ਵੀ ਨਹੀਂ ਲੱਗਦਾ ਕਿ ਇਹ ਵਿਅਕਤੀ ਕੋਈ ਨਸ਼ੇ ਦਾ ਸੇਵਨ ਕਰਨ ਵਾਲਾ ਹੋਵੇਗਾ। ਤੇ ਉੱਥੇ ਹੀ ਦੂਜੇ ਪਾਸੇ ਭਾਈ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਸਾਰੀ ਘਟਨਾ ਸਿਰਫ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਲਈ ਦੇ ਲਈ ਅਤੇ ਜੋ ਭਾਈ ਅਮਰਤਪਾਲ ਸਿੰਘ ਵੱਲੋਂ ਪੰਜਾਬ ਨੂੰ ਅਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਨੂੰ ਢਾਹ ਲਗਾਉਣ ਦੇ ਲਈ ਇਹ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਕੇਸ ਉਹਨਾਂ ਤੇ ਪਵਾਇਆ ਗਿਆ ਸੀ ਤਾਂ ਕਿ ਉਹਨਾਂ ਦੇ ਪਰਿਵਾਰ ਦੀ ਬੇਇੱਜ਼ਤੀ ਕੀਤੀ ਜਾ ਸਕੇ। ਪਰ ਉਹਨਾਂ ਦਾ ਕਹਿਣਾ ਸੀ ਕਿ ਸੰਗਤ ਭਲੀ ਭਾਂਤ ਸ਼ਾਂਤੀ ਜ ਸੱਚੀ ਜੋ ਗੱਲ ਹੈ, ਸੱਚਾਈ ਹੈ, ਉਸ ਨੂੰ ਜਾਣਦੀ ਹੈ ਤੇ ਸੰਗਤ ਨੇ ਜੋ ਇਸ ਮੌਕੇ ਸ਼ਾਂਤੀ ਵੀ ਬਣਾ ਕੇ ਰੱਖੀ। ਅਤੇ ਦੱਸ ਦਈਏ ਕਿ ਦੂਜੇ ਪਾਸੇ ਇਸ ਮੌਕੇ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਦੇ ਲਈ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਅਰੇ ਵੀ ਲੱਗੇ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਅਤੇ ਜਿਨ੍ਹਾਂ ਨੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ। ਤੇ ਇਸ ਮੌਕੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਕੀਤੀ ਜਾਵੇ। ਕਿਸਾਨ ਜਥੇਬੰਦੀਆਂ ਦੇ ਆਗੂ ਡੀਸੀ ਦਫ਼ਤਰ ਵਿੱਚ ਪਹੁੰਚੇ ਨੇ, ਜਿੱਥੇ ਡੀਸੀ ਸਾਹਿਬ ਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਮੰਗ ਪੱਤਰ ਦਿੱਤਾ ਤੇ ਅਮਰਤਪਾਲ ਸਿੰਘ ਨੂੰ ਰਿਹਾ ਕਰੋ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਅਰੇ ਲੱਗ ਰਹੇ ਨੇ। ਤੇ ਦੂਜੇ ਪਾਸੇ ਭਾਈ ਅਮਰਤਪਾਲ ਸਿੰਘ ਦੇ ਵੱਡੇ ਭਰਾ ਵੱਲੋਂ ਇਸ ਤਰ੍ਹਾਂ ਦੇ ਖੁਲਾਸੇ ਕਰਦੇ ਨੇ, ਕਿਤੇ ਨਾ ਕਿਤੇ ਸਰਕਾਰ ਨੂੰ ਘੇਰਦੇ ਹਨ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਜੋ ਭਾਈ ਅਮਰਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਨੇ ਸੱਚ ਦੱਸਿਆ, ਕਿ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ 'ਚ ਦੱਸਣਾ, ਕਿਉਂਕਿ ਭਾਈ ਅਮਰਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦਿਨ ਉਹ ਸਿਰਫ ਬਾਰਾਂ ਜੁਲਾਈ ਨੂੰ ਜੋ ਇੱਕ ਇਕੱਠ ਹੋਣਾ ਸੀ ਉਸ ਦੀਆਂ ਤਿਆਰੀਆਂ ਕਰ ਰਹੇ ਸਨ। ਰਸਤੇ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਰੋਕਿਆ, ਰੋਕਿਆ ਵੀ ਇਸ ਤਰ੍ਹਾਂ ਜਿਵੇਂ ਬਹੁਤ ਵੱਡੇ ਗੈਂਗਸਟਰਾਂ ਨੂੰ ਰੋਕਿਆ ਗਿਆ ਹੋਵੇ, ਹਥਿਆਰ ਦਿਖਾ ਕੇ ਉਹਨਾਂ ਦੀ ਕਾਰ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਮਨ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਸੀ ਕਿ ਪੁਲਿਸ ਉਹਨਾਂ ਦੇ ਨਾਲ ਇਸ ਤਰ੍ਹਾਂ ਕਰੇਗੀ ਅਤੇ ਹਥਿਆਰਾਂ ਦੀ ਨੋਕ ਦੇ ਨਾਲ ਉਹਨਾਂ ਨੂੰ ਗੱਡੀ 'ਚੋਂ ਬਾਹਰ ਆਉਣ ਦੇ ਲਈ ਕਿਹਾ ਗਿਆ ਤੇ ਜਦੋਂ ਉਹ ਗੱਡੀ ਤੋਂ ਬਾਹਰ ਆਏ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਕੋਈ ਵੀ ਨਸ਼ਾ ਜਾਂ ਫਿਰ ਜੋ ਕੋਈ ਵੀ ਜੋ ਤਰਾਜੂ ਕਿਹਾ ਜਾ ਰਿਹਾ ਉਹ ਕੁਝ ਵੀ ਬਰਾਮਦਗੀ ਨਹੀਂ ਹੋਈ। ਇਹੀ ਕਾਰਨ ਹੈ ਕਿ ਪੁਲਿਸ ਅਦਾਲਤ ਦੇ ਵਿੱਚ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ, ਜਿਸ ਦੇ ਕਰਕੇ ਉਹਨਾਂ ਨੂੰ ਜ਼ਮਾਨਤ ਮਿਲ ਗਈ। ਇਹ ਕਹਿਣਾ ਹੈ ਭਾਈ ਅਮਰਤਪਾਲ ਸਿੰਘ ਦੇ ਵੱਡੇ ਭਰਾ ਭਾਈ ਹਰਪ੍ਰੀਤ ਸਿੰਘ ਦਾ। ਸੋ ਆਓ ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇਸ ਮੌਕੇ ਵਾਇਰਲ ਹੋ ਰਹੀਆਂ ਭਾਈ ਅਮਰਤਪਾਲ ਸਿੰਘ ਦੀਆਂ ਕੁਝ ਪਹਿਲਾਂ ਦੀਆਂ ਵੀਡੀਓਜ਼ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀ ਧਰਨਾ ਪ੍ਰਦਰਸ਼ਨ ਕਰ ਰਿਹਾ ਚੱਲ ਰਿਹਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਸਾਰੀ ਸੰਗਤ ਨੂੰ ਦੱਸਿਆ ਕਿ ਇਹ ਸਰਕਾਰਾਂ ਦੀਆਂ ਨਲਾਇਕੀਆਂ ਹੀ ਸਾਨੂੰ ਥੱਲੇ ਲਈ ਜਾਂਦੀਆਂ। ਜੇ ਆਪਾਂ ਇਹਨਾਂ ਸਰ ਕੰਪਨੀਆਂ ਦੇ ਲੋਕਾਂ ਨੂੰ, ਇਹਨਾਂ ਸਰਕਾਰਾਂ ਨੂੰ ਜਦ ਤੱਕ ਛੱਡਦੇ ਨਹੀਂ, ਜਦ ਤੱਕ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਵਾਂਗੂ ਆਜ਼ਾਦ ਉਮੀਦਵਾਰ ਉਮੀਦਵਾਰ ਚੰਗੇ ਉਮੀਦਵਾਰ ਨਹੀਂ ਚੁਣਦੇ, ਉਦ ਤੱਕ ਆਪਾਂ ਘਾਟਿਆਂ 'ਚ ਹੀ ਜਾਵਾਂਗੇ। ਅੱਜ ਤੱਕ ਇਹਨਾਂ ਸਰਕਾਰਾਂ ਨੇ ਸਾਨੂੰ, ਇਹ ਕੰਪਨੀਆਂ ਦੇ ਲੋਕ ਆ, ਇਹ ਜਦ ਤੱਕ ਜਿੱਤਦੇ ਨਹੀਂ ਹਰੇ ਹੁੰਦੇ, ਉਦ ਤੱਕ ਤੁਹਾਡੇ ਨਾਲ ਚੱਲਦੇ ਆ। ਜਦੋਂ ਇਹ ਲੋਕ ਜਿੱਤ ਜਾਂਦੇ ਆ, ਉਦੋਂ ਇਹ ਕੰਪਨੀਆਂ ਦੀ ਗੱਲ ਕਰਦੇ, ਉਦੋਂ ਪਾਰਟੀਆਂ ਦੀ ਗੱਲ ਕਰਦੇ ਆ। ਇਹ ਸਾਰੀਆਂ ਦਿੱਲੀ ਤੋਂ ਚੱਲੀਆਂ ਹੋਈਆਂ ਪਾਰਟੀਆਂ, ਕੋਈ ਦਿੱਲੀ ਨਾਲ ਰਲੀਆਂ ਹੋਈਆਂ ਸੀਗੀਆਂ। ਤਾਂ ਅੱਜ ਤੱਕ ਦਿੱਲੀ ਦੀ ਗੱਲ ਕੀਤੀ, ਪੰਜਾਬ ਦੀ ਗੱਲ ਤਾਂ ਕਿਸੇ ਨੇ ਨਹੀਂ ਕੀਤੀ। ਇਹਨਾਂ ਤੇ ਸਾਡੇ ਧਰਮ, ਹਰ ਧਰਮ ਨੂੰ ਡੋਬ ਕੇ ਰੱਖ ਦਿੱਤਾ। ਇਹ ਕਿਸੇ ਵਾਸਤੇ ਸਕੇ ਨਹੀਂ ਜੇ। ਇਹਨਾਂ ਨੇ ਇਹ ਹਰ ਬੰਦੇ ਨੂੰ ਮਾਰੂਗਾ। ਜੇ ਆਪਾਂ ਆਖੀਏ ਫਲਾਣੇ ਦੇ ਸਕੇ ਆ, ਢਿੰਗੜੇ ਦੇ ਸਕੇ, ਸਿਰਫ ਇਹ ਆਪਣੀ ਰੋਟੀਆਂ ਸੇਕਦੇ ਜੇ ਤੇ ਆਪਣੇ ਵਾਸਤੇ ਆਪਣੇ ਘਰ ਭਰਦੇ ਆ।
ਕਿ ਇਹਨਾਂ ਗਰੀਬਾਂ ਦੇ ਬੱਚੇ ਅੱਜ ਕੱਲ ਪ੍ਰਾਈਵੇਟ ਸਕੂਲਾਂ ਜਾਓਗੇ, ਸਕੂਲ ਹੱਥ ਨਹੀਂ ਲਾਉਣ ਦਿੰਦੇ ਜੀ। ਇੰਨੀਆਂ ਇੰਨੀਆਂ ਫੀਸਾਂ, ਇੰਨੇ ਇੰਨੇ ਖਰਚੇ ਆ, ਬੱਚੇ ਪੜ੍ਹਾਉਣੇ ਬਹੁਤ ਔਖੇ ਹੋ ਗਏ ਆ। ਸੋ ਇਹ ਸਰਕਾਰਾਂ ਜਿਹੜੀਆਂ ਵਾ, ਜਿਹੜੇ ਚੰਗੇ ਕੰਮ ਕਰਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੀਆਂ ਵਾ, ਜਿਹੜੇ ਉਹਨਾਂ ਦੇ ਸਾਹਮਣੇ ਗਲਤ ਕੰਮ ਹੋਣ ਡਿਆ ਉਹ ਕੁਰਸੀਆਂ ਤੇ ਬਹਿ ਕੇ ਨਜ਼ਾਰੇ ਲੈਂਦੇ ਪਏ ਆ। ਸੋ ਅੱਜ ਅਸੀਂ ਇੱਥੇ ਜਿੰਨੇ ਵੀ ਸਾਡੇ ਵੀਰ ਲਾਗੇ ਇਲਾਕੇ ਚੋਂ ਇਕੱਠੇ ਹੋ ਕੇ ਆਏ ਆ, ਬਹੁਤ ਤਕੜੀ ਗੱਲ ਹੁੰਦੀ ਆ ਕਿ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਕਿਸੇ ਆਪਣੀ ਧਰਤੀ ਲਈ, ਆਪਣੇ ਦੇਸ਼ ਲਈ, ਆਪਣੇ ਲੋਕਾਂ ਲਈ ਸੋਚਣਾ, ਕਿਉਂਕਿ ਸਾਰੇ ਹੀ ਆਪਣੇ ਕੰਮਾਂ ਦੇ ਵਿੱਚ ਬਹੁਤ ਰੋਡ ਤੇ ਤੁਸੀਂ ਬਹੁਤ ਜਾਂਦੇ ਲੋਕ ਵੇਖੋਗੇ, ਹੋ ਸਕਦਾ ਕਿਸੇ ਦਾ ਮੋਬਾਈਲ ਚੋਰੀ ਹੋ ਜੇ, ਕਿਸੇ ਨੂੰ ਪਰਵਾਹ ਨਹੀਂ, ਕਹਿੰਦੇ ਹੋ ਗਿਆ ਤੇ ਹੋ ਗਿਆ, ਕੱਲ ਨੂੰ ਕਿਸੇ ਨਾਲ ਹੋਰ ਨਾ ਹੋ ਜਾਂਦੀ, ਪਰ ਉਹ ਪ੍ਰਸ਼ਾਸਨ ਦੇ ਅੱਗੇ ਕਦੀ ਖੜੇ ਨਹੀਂ ਹੁੰਦੇ। ਇਹਨਾਂ ਚੀਜ਼ਾਂ ਲਈ ਸਾਨੂੰ ਇਕਜੁੱਟ ਹੋਣਾ ਪਏਗਾ। ਜੇ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ, ਸਾਨੂੰ ਇੱਥੇ ਧਰਮਾਂ ਤੋਂ ਉੱਤੇ ਉੱਠ ਕੇ, ਜਾਤ ਪਾਤ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਇਕਮੁੱਠ ਹੋਣਾ ਪਏਗਾ, ਤਾਂ ਹੀ ਅਸੀਂ ਇੱਕ ਆਪਣੇ ਸੂਬੇ ਪੰਜਾਬ ਨੂੰ, ਜਿਹੜਾ ਕਦੀ ਬਹੁਤ ਸੋਹਣਾ ਹੁੰਦਾ ਸੀ, ਉਹਨੂੰ ਫੇਰ ਉਹਦੀ ਸੁੰਦਰਤਾ ਉਸ ਤਰ੍ਹਾਂ ਦੀ ਵੇਖਣਾ ਚਾਹੁੰਦੇ ਹਾਂ ਤੇ ਸਾਨੂੰ ਇਕੱਠੇ ਹੋ ਕੇ ਤੁਰਨਾ ਪਏਗਾ। ਸੋ ਇਸ ਦੇ ਨਾਲ ਹੀ ਮੈਂ ਆਪਣੇ ਪ੍ਰਧਾਨ ਸਾਹਿਬ ਚਰਨਜੀਤ ਸਿੰਘ ਜੀ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤ ਦੇ ਨਾਲ ਆਪਣੇ ਵਿਚਾਰ ਰੱਖਣ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਵੀਰ ਸੰਘਾ ਸੰਗਤ ਰਵਿੰਦਰ ਸਿੰਘ ਸੰਘਾ, ਜੋ ਫਤਿਹਗੜ੍ਹ ਹਲਕੇ ਤੋਂ ਸਾਡੇ ਜਥੇਬੰਦੀ ਦੇ ਹਲਕਾ ਇੰਚਾਰਜ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਰੀ ਸੰਗਤ ਨੂੰ ਦੱਸਿਆ ਕਿ ਇਹ ਸਰਕਾਰਾਂ ਦੀਆਂ ਨਲਾਇਕੀਆਂ ਹੀ ਸਾਨੂੰ ਥੱਲੇ ਲਈ ਜਾਂਦੀਆਂ। ਜੇ ਆਪਾਂ ਇਹਨਾਂ ਸਰ ਕੰਪਨੀਆਂ ਦੇ ਲੋਕਾਂ ਨੂੰ, ਇਹਨਾਂ ਸਰਕਾਰਾਂ ਨੂੰ ਜਦ ਤੱਕ ਛੱਡਦੇ ਨਹੀਂ, ਜਦ ਤੱਕ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਵਾਂਗੂ ਆਜ਼ਾਦ ਉਮੀਦਵਾਰ ਉਮੀਦਵਾਰ ਚੰਗੇ ਉਮੀਦਵਾਰ ਨਹੀਂ ਚੁਣਦੇ, ਉਦ ਤੱਕ ਆਪਾਂ ਘਾਟਿਆਂ 'ਚ ਹੀ ਜਾਵਾਂਗੇ। ਅੱਜ ਤੱਕ ਇਹਨਾਂ ਸਰਕਾਰਾਂ ਨੇ ਸਾਨੂੰ, ਇਹ ਕੰਪਨੀਆਂ ਦੇ ਲੋਕ ਆ, ਇਹ ਜਦ ਤੱਕ ਜਿੱਤਦੇ ਨਹੀਂ ਹਰੇ ਹੁੰਦੇ, ਉਦ ਤੱਕ ਤੁਹਾਡੇ ਨਾਲ ਚੱਲਦੇ ਆ। ਜਦੋਂ ਇਹ ਲੋਕ ਜਿੱਤ ਜਾਂਦੇ ਆ, ਉਦੋਂ ਇਹ ਕੰਪਨੀਆਂ ਦੀ ਗੱਲ ਕਰਦੇ, ਉਦੋਂ ਪਾਰਟੀਆਂ ਦੀ ਗੱਲ ਕਰਦੇ ਆ। ਇਹ ਸਾਰੀਆਂ ਦਿੱਲੀ ਤੋਂ ਚੱਲੀਆਂ ਹੋਈਆਂ ਪਾਰਟੀਆਂ, ਕੋਈ ਦਿੱਲੀ ਨਾਲ ਰਲੀਆਂ ਹੋਈਆਂ ਸੀਗੀਆਂ। ਤਾਂ ਅੱਜ ਤੱਕ ਦਿੱਲੀ ਦੀ ਗੱਲ ਕੀਤੀ, ਪੰਜਾਬ ਦੀ ਗੱਲ ਤਾਂ ਕਿਸੇ ਨੇ ਨਹੀਂ ਕੀਤੀ।
ਸਾਨੂੰ ਇਸ ਗੱਲ ਨੂੰ ਥੋੜ੍ਹਾ ਜਿਹਾ ਗੰਭੀਰਤਾ ਨਾਲ ਸੋਚਣਾ ਚਾਹੀਦਾ ਵੀ ਹਾਲਾਤ ਪੈਦਾ ਕਿਵੇਂ ਹੋਏ ਆ। ਹਾਲਾਤ ਕੋਈ ਰਾਤੋਂ ਰਾਤ ਨਹੀਂ ਪੈਦਾ ਹੁੰਦੇ, ਕੋਈ ਐਸੀ ਗੱਲ ਨਹੀਂ ਹੁੰਦੀ ਵੀ ਸਿੱਖ ਬੜੀ ਚੜ੍ਹਦੀ ਕਲਾ 'ਚ ਸੀ ਤੇ ਰਾਤੋਂ ਰਾਤ ਜਿਹੜਾ ਵਾ ਸਿੱਖਾਂ ਦੀ ਦਸ਼ਾ ਇਹ ਹੋ ਗਈ ਹੈ ਵੀ ਉਹਨਾਂ ਨੂੰ ਕੋਈ ਬਾਹਰੋਂ ਜਿਹੜੇ ਵਸੇ ਲੋਕ ਆ ਇੱਥੇ ਆਣ ਕੇ, ਉਹ ਬਾਹਰੋਂ ਵਸੇ ਲੋਕ ਜਿਹੜੇ ਆ ਉਹ ਆਣ ਕੇ ਉਹਨਾਂ ਨੂੰ ਜਿਹੜਾ ਤੰਗ ਕਰਨਾ ਸ਼ੁਰੂ ਕਰ ਚੁੱਕੇ ਆ। ਇਹ ਜਿਹੜਾ ਸਾਰਾ ਬਦਲਾਅ ਬੜੇ ਤਰੀਕੇ ਨਾਲ ਹੋਇਆ, ਪਿੱਛੇ ਲੰਮੇ ਸਮੇਂ ਤੋਂ ਸਿੱਖਾਂ ਦਾ ਇੱਥੋਂ ਨਿਕਲਣਾ ਤੇ ਇੱਥੇ ਆਣ ਕੇ ਬਾਹਰ ਦੇ ਲੋਕਾਂ ਦਾ ਵਸਣਾ, ਇਹ ਕੋਈ ਇਹਨੂੰ ਸਿੱਖ ਮੁਸਲਮਾਨ ਕਲੈਸ਼ ਵਜੋਂ ਨਹੀਂ ਵੇਖਣਾ ਚਾਹੀਦਾ, ਕਿਉਂਕਿ ਪੰਜਾਬ 'ਚ ਮੁਸਲਮਾਨ ਪਹਿਲਾਂ ਵੀ ਰਹਿੰਦੇ ਆ, ਉਹਨਾਂ ਨਾਲ ਕੋਈ ਸਾਡਾ ਕੋਈ ਬਹੁਤਾ ਕਲੈਸ਼ ਨਹੀਂ ਹੋ ਰਿਹਾ। ਇਹ ਕਲੈਸ਼ ਹੋ ਰਿਹਾ ਵਾ ਜਿਹੜੇ ਗੈਰ punjabi ਲੋਕ ਆ ਉਹਨਾਂ ਦੇ ਨਾਲ ਇੱਕ ਕਲਚਰਲ ਜਿਹੜਾ ਕਨਫਲਿਕਟ ਹੈ ਪੰਜਾਬ ਦੇ ਲੋਕਾਂ ਦਾ ਉਹ ਹੈਗਾ, ਕਿਉਂਕਿ ਜਦੋਂ ਉਹ ਆਉਂਦੇ ਨੇ ਉਹਦੇ ਨਾਲ ਯੂਪੀ ਦਾ ਜਿਹੜਾ ਕਲਚਰ ਹੈ ਉਹ ਵੀ ਆਉਂਦਾ, ਉਹਦੇ ਨਾਲ ਜਿਹੜਾ ਵਾ ਆਪਣਾ ਕੀ ਨਾਂ ਲਈਦਾ ਉਹਦੇ ਨਾਲ ਇੱਕ ਜਿਹੜੀ ਉਰਦੂ ਦੀ ਭਾਸ਼ਾ ਉਹ ਵੀ ਆਉਂਦੀ, ਜਿਵੇਂ ਜਿਹੜੇ ਬਿਹਾਰੀ ਲੋਕ ਨੇ ਜਦੋਂ ਪੰਜਾਬ 'ਚ ਆਣ ਕੇ ਵਸਦੇ ਨੇ ਤੇ ਹਿੰਦੀ ਉਹਨਾਂ ਦੀ ਤਰਜੀਹ ਦਿੰਦੇ ਨੇ ਬੋਲੀ ਨੂੰ, ਤੇ ਪੰਜਾਬ ਦੇ ਵਿੱਚ ਵੀ ਹਿੰਦੀ ਵੱਧ ਤੋਂ ਵੱਧ ਲਾਗੂ ਕਰਨ ਲਈ ਇਹ ਕੰਮ ਕੀਤਾ ਜਾ ਰਿਹਾ। ਉਸੇ ਤਰੀਕੇ ਨਾਲ ਜਿਹੜੇ ਇਹ ਲੋਕ ਆਉਂਦੇ ਨੇ ਉਰਦੂ ਨੂੰ ਤਰਜੀਹ ਦਿੰਦੇ ਨੇ। ਪਿੰਡਾਂ ਦੇ ਵਿੱਚ ਜਿਹੜੇ ਮਦਰਸੇ ਖੋਲ੍ਹਦੇ ਨੇ ਉਹ ਪੰਜਾਬ ਦੇ ਮੁਸਲਮਾਨਾਂ ਵਾਲੇ ਮਦਰਸੇ ਨਹੀਂ ਹੈਗੇ, ਉਹਨਾਂ ਦਾ ਸਾਰਾ ਜਿਹੜਾ ਅਕੀਦਾ ਹੈ ਉਹ ਯੂਪੀ ਤੋਂ ਕੰਟਰੋਲਡ ਹੈ। ਸੋ ਇੱਕ ਤੇ ਸਾਨੂੰ ਇਸ ਗੱਲ ਨੂੰ ਆਈਸੋਲੇਸ਼ਨ 'ਚ ਨਾ ਵੇਖ ਕੇ ਇਹਨੂੰ ਇੱਕ ਵੱਡੇ ਪ੍ਰੋਜੈਕਟ ਦੀ ਤਰ੍ਹਾਂ ਵੇਖਣਾ ਚਾਹੀਦਾ ਵੀ ਕਿਵੇਂ ਸਿੱਖਾਂ ਨੂੰ ਜਜ਼ਬ ਕਰਨ ਵਾਸਤੇ ਹਕੂਮਤ ਜਿਹੜੀ ਆ ਉਹ ਵੱਖ-ਵੱਖ ਤਰੀਕੇ ਨਾਲ ਕੰਮ ਕਰ ਰਹੀ ਹੈ। ਦੂਜੀ ਗੱਲ, ਸਾਨੂੰ ਕੀ ਕਰਨਾ ਚਾਹੀਦਾ, ਇਹਦੇ ਤੇ ਅੱਜ ਜਥੇਦਾਰ ਸਾਹਿਬ ਦਾ ਬਿਆਨ ਆਇਆ ਤੇ ਬਹੁਤ ਉਸ ਗੱਲ ਦੀ ਖੁਸ਼ੀ ਵੀ ਹੈ। ਚਲੋ ਬੇਸ਼ੱਕ ਦੇਰੀ ਨਾਲ ਇਹ ਗੱਲ ਹੋਈ ਹੈ ਪਰ ਹੋਈ ਜ਼ਰੂਰ ਹੈ ਵੀ ਜਿਵੇਂ ਮੁਸਲਮਾਨਾਂ ਦੇ ਹੱਕ ਦੇ ਵਿੱਚ ਜਿਹੜੇ ਗੁੱਜਰ ਨੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਧਾਰਮਿਕ ਲੀਡਰ ਆਏ ਆ, ਤੇ ਸਿੱਖਾਂ ਨੂੰ ਇਹ ਗੱਲ ਤੈਅ ਕਰ ਲੈਣੀ ਚਾਹੀਦੀ ਆ ਵੀ ਜਦੋਂ ਵੀ ਕੋਈ ਗੱਲ ਇੱਦਾਂ ਦੀ ਹੁੰਦੀ ਆ ਤੇ ਸਿੱਖਾਂ ਦੇ ਜਿੰਨੇ ਵੀ ਆਗੂ ਆ ਉਹਨਾਂ ਨੂੰ ਆਪਣੀ ਕੌਮ ਦੇ ਨਾਲ ਖੜਨਾ ਚਾਹੀਦਾ। ਉਸ ਬਿਆਨ ਨੂੰ ਲੈ ਕੇ ਪਹਿਲਾਂ ਵੀ ਇੱਕ ਦੋ ਵਾਰੀ ਅਸੀਂ ਡਿਸਕਸ਼ਨ ਕੀਤੀ ਆ ਵੀ ਸਿੱਖਾਂ ਦੀ ਇਹ ਦਸ਼ਾ ਕਿਉਂ ਹੋ ਗਈ ਆ ਵੀ ਪੰਜਾਬ ਦੇ ਵਿੱਚ ਜਿੱਥੇ ਸਿੱਖਾਂ ਦੀ ਡੋਮੀਨੈਂਸ ਸੀ ਤੇ ਉਸ ਇਲਾਕੇ ਦੇ ਵਿੱਚ ਜਿੱਥੇ ਖਾਸ ਕਰ ਮਾਝੇ ਦਾ ਇਲਾਕਾ ਹੋਵੇ, ਜਿੱਥੇ ਇੰਨੀ ਚੜ੍ਹਦੀ ਕਲਾ ਵਾਲੇ ਸਿੰਘ ਹੋਏ ਹੁਣ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਐਡਾ ਲੰਮਾ ਸੰਘਰਸ਼ ਅਸੀਂ ਲੜਿਆ ਹੋਵੇ, ਉੱਥੇ ਸਿੱਖਾਂ ਨੂੰ ਛਿੱਤਰ ਪੈਣ ਲੱਗ ਪੈਣ ਤੇ ਮੈਨੂੰ ਲੱਗਦਾ ਵੀ ਇੱਕ ਸੋਚਣ ਵਿਚਾਰਨ ਦਾ ਵਿਸ਼ਾ ਜ਼ਰੂਰ ਹੈ। ਉਸ ਵਿਸ਼ੇ ਨੂੰ ਲੈ ਕੇ ਆਪਾਂ ਗੱਲ ਤਾਂ ਕਰ ਰਹੇ ਹਾਂ ਵੀ ਜਦੋਂ ਸਿੱਖਾਂ ਨੇ ਮਾਡਰਨਿਟੀ ਦਾ ਪ੍ਰਭਾਵ ਕਬੂਲਿਆ, ਭਾਵ ਜਦੋਂ ਸਿੱਖਾਂ ਨੇ ਇਹ ਕਬੂਲਿਆ ਵੀ ਅਸੀਂ ਮਾਡਰਨ ਹੋਣਾ ਹੈ, ਤੇ ਮਾਡਰਨ ਹੋਣ ਦੇ ਚੱਕਰ ਦੇ ਵਿੱਚ ਉਹਨਾਂ ਨਿਊਕਲੀਅਰ ਫੈਮਲੀਆਂ ਜਿਹੜੇ ਆਪਣੇ ਇਕੱਠੇ ਪਰਿਵਾਰ ਸੀ, ਜਿਹੜੇ ਆਪਾਂ ਜੁਆਇੰਟ ਫੈਮਲੀਜ਼ ਕਹਿੰਦੇ ਆ, ਉਹਦਾ ਸਟਰਕਚਰ ਵੀ ਛੱਡ ਦਿੱਤਾ। ਉਸ ਤੋਂ ਬਾਅਦ ਨਿਊਕਲੀਅਰ ਫੈਮਲੀਜ਼ ਆਈਆਂ ਜਿਹੜੇ ਛੋਟੇ ਪਰਿਵਾਰ ਸੀ, ਫਿਰ ਜਿਹੜਾ ਵੀ ਬੱਚੇ ਦੋ ਹੀ ਅੱਛੇ ਦਾ ਸਿਧਾਂਤ ਆ ਗਿਆ, ਫਿਰ ਉਸ ਤੋਂ ਬਾਅਦ ਇੱਕ ਇੱਕ ਨਿਆਣਾ ਜੰਮਣਾ ਸ਼ੁਰੂ ਕਰ ਦਿੱਤਾ। ਫਿਰ ਇਹ ਹਾਲਾਤ ਆ ਗਏ ਵੀ ਸਿੱਖਾਂ ਨੇ ਵਿਆਹ ਕਰਾਉਣੇ ਬੰਦ ਕਰ ਦਿੱਤੇ, ਸਿੱਖਾਂ ਦੇ ਨਿਆਣੇ ਵਿਆਹ ਨਹੀਂ ਕਰਾ ਰਹੇ। ਤੇ ਇਹਦੀ ਇੱਕ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ, ਜਿਹੜਾ ਨੌਜਵਾਨ ਗੁੱਜਰ ਮਾਰਿਆ ਗਿਆ ਉਹ ਅਠਾਰਾਂ ਸਾਲਾਂ ਦਾ, ਉਹਦੇ ਖਨੀ ਚਾਰ ਜਵਾਕ ਨੇ, ਮਤਲਬ ਅਠਾਰਾਂ ਸਾਲਾਂ ਦੀ ਉਮਰ 'ਚ ਉਹਦੇ ਚਾਰ ਬੱਚੇ ਨੇ, ਉਹਦੀ ਕੁੱਲ ਜਿਹੜੀ ਅੱਗੇ ਚੱਲਦੀ ਰਹੂਗੀ।
ਸਿੱਖਾਂ ਦਾ ਜਿਹੜਾ ਗ੍ਰਸਤੀ ਜੀਵਨ ਹੈ ਉਹ ਉਹਨਾਂ ਦੇ ਧਾਰਮਿਕ ਅਕੀਦਾ ਵੀ ਹੈ, ਕਿਉਂਕਿ ਆਪਾਂ ਗ੍ਰਸਤ ਨੂੰ ਇਕੱਲਾ ਇਹ ਨਾ ਸਮਝੀਏ, ਇਹ ਸਾਡਾ ਡਿਸੀਜਨ ਨਹੀਂ ਹੈਗਾ ਵੀ ਅਸੀਂ ਕਿੰਨੇ ਬੱਚੇ ਪੈਦਾ ਕਰਨੇ ਆ ਕਿੰਨੇ ਨਹੀਂ ਕਰਨੇ। ਇਹ ਡਿਸੀਜਨ ਗੁਰੂ ਸਾਹਿਬ ਨੇ ਸਾਨੂੰ ਗ੍ਰਸਤ ਜਿਹੜੀ ਆ ਤੋਰਨ ਦਾ ਹੁਕਮ ਦਿੱਤਾ ਹੈ ਤੇ ਸਾਨੂੰ ਪੰਥ ਵਧਾਉਣ ਦਾ ਹੁਕਮ ਦਿੱਤਾ। ਜੇ ਤੇ ਤੁਸੀਂ ਇਹ ਮੰਨਦੇ ਜੋ ਵੀ ਤੁਹਾਡਾ ਜਿਹੜਾ ਬਾਪ ਹੈ ਉਹ ਕੋਈ ਤੁਹਾਡਾ ਜਿਹਨੂੰ ਕੋਈ ਸਰਜਨ ਸਿੰਘ ਹੈ, ਕੋਈ ਅਰਜਨ ਸਿੰਘ ਹੈ, ਤੇ ਉਹਦਾ ਗੜੀ ਬਾਪ ਜਿਹੜਾ ਕੋਈ ਤੁਹਾਡਾ ਹੋਰ ਹੋ ਸਕਦਾ, ਤੇ ਜੇ ਤੇ ਤੁਸੀਂ ਇਹਨੂੰ ਕੁੱਲ ਮੰਨਦੇ ਜੋ ਫਿਰ ਤਾਂ ਤੁਹਾਡਾ ਨਿੱਜੀ ਫੈਸਲਾ ਹੋ ਸਕਦਾ ਵੀ ਤੁਸੀਂ ਬੱਚੇ ਪੈਦਾ ਕਰੋ, ਵਿਆਹ ਕਰਾਓ, ਨਾ ਕਰਾਓ, ਗ੍ਰਸਤੀ ਜੀਵਨ 'ਚ ਪਾਓ ਜਾਂ ਨਾ ਪਾਓ। ਪਰ ਜੇ ਤੁਸੀਂ ਕਲਗੀਧਰ ਪਾਤਸ਼ਾਹ ਨੂੰ ਆਪਣਾ ਪਿਤਾ ਮੰਨਦੇ ਜੋ, ਫਿਰ ਇਹ ਫੈਸਲਾ ਜਿਹੜਾ ਇਹ ਤੁਹਾਡਾ ਫੈਸਲਾ ਨਹੀਂ, ਫਿਰ ਇਹ ਫੈਸਲਾ ਜਿਹੜਾ ਵਾ ਇਹ ਕਲਗੀਧਰ ਪਾਤਸ਼ਾਹ ਦਾ, ਤੁਹਾਨੂੰ ਉਹਨਾਂ ਦੇ ਹੁਕਮ ਦੇ ਵਿੱਚ ਗ੍ਰਸਤੀ ਜੀਵਨ ਵੀ ਧਾਰਨਾ ਚਾਹੀਦਾ ਸਾਨੂੰ, ਤੇ ਸਾਨੂੰ ਉਹਨਾਂ ਦੇ ਹੁਕਮ ਦੇ ਵਿੱਚ ਪੰਥ ਨੂੰ ਵੀ ਵਧਾਉਣਾ ਚਾਹੀਦਾ। ਸਾਨੂੰ ਐਟਲੀਸਟ ਅਸੀਂ ਤੇ ਜਥੇਬੰਦੀ ਵੱਲੋਂ ਅੱਜ ਐਲਾਨ ਹੀ ਕਰਨਾ ਹੈ ਵੀ ਜੇ ਕਿਸੇ ਨੂੰ ਲੱਗਦਾ ਵੀ ਦੋਵਾਂ ਤੋਂ ਵੱਧ ਨਿਆਣੇ ਜੰਮਣੇ ਬੋਝ ਨੇ ਤਾਂ ਤੁਸੀਂ ਜੰਮ ਲਓ, ਜਿਹੜਾ ਉਹਨਾਂ ਦਾ ਪੜ੍ਹਨ ਲਿਖਣ ਦਾ ਖਰਚਾ ਉਹ ਅਸੀਂ ਮਤਲਬ ਜਥੇਬੰਦੀ ਵੱਲੋਂ ਕਰਦਿਆ ਕਰਾਂਗੇ ਜਿੰਨੀ ਕੁ ਸਾਡੇ ਕੋਲ ਸਮਰੱਥਾ ਹੋਊਗੀ। ਪਰ ਘੱਟੋ ਘੱਟ ਆਹ ਦਿਨ ਜਿਹੜੇ ਵੇਖਣੇ ਪੈ ਰਹੇ ਆ ਸਿੱਖਾਂ ਨੂੰ, ਇਹ ਨਾ ਵੇਖਣੇ ਪੈਣਗੇ, ਕਿਉਂਕਿ ਜਵਾਕ ਇੱਕ ਇੱਕ ਨੇ ਤੇ ਮਾਵਾਂ ਦਾ ਜਿਹੜਾ ਵਾ ਸੰਘ ਸੁੱਕਿਆ ਰਹਿੰਦਾ ਵੀ ਉਹ ਕਿਤੇ ਬਾਹਰ ਵੀ ਗਏ ਹੁਣ ਖੇਡਣ, ਤੇ ਖੇਡਣ ਵੀ ਨਹੀਂ ਜਾਣ ਦਿੰਦੀਆਂ ਵੀ ਕਿਤੇ ਇਹਨਾਂ ਨੂੰ ਕੁਛ ਨਾ ਹੋ ਜੇ। ਨਹੀਂ ਤੇ ਅੱਜ ਤੋਂ ਪਹਿਲਾਂ ਪਿਛਲੀ ਪੀੜ੍ਹੀ ਜਿਹੜੀ ਸਾਡੀ ਸੀ, ਪੰਜ ਪੰਜ ਛੇ ਛੇ ਨਿਆਣੇ ਹੈਗੇ ਸੀ, ਤੇ ਉਹਨਾਂ ਨੂੰ ਪਤਾ ਸੀ ਵੀ ਜੇ ਇੱਕ ਅੱਧਾ ਲੜਾਈ ਝਗੜੇ 'ਚ ਅੰਦਰ ਚੱਲ ਜੂਗਾ, ਚਾਰ ਬੰਦੇ ਹੋਰ ਆ, ਪਰਿਵਾਰ ਇਕੱਠੇ ਸੀ, ਸਾਂਝੇ ਸੀ, ਰਿਸ਼ਤੇਦਾਰੀਆਂ 'ਚ ਇਤਫਾਕ ਸੀ, ਜੇ ਕੋਈ ਕਿਸੇ ਦੇ ਕੋਈ ਭੀੜ ਪੈਂਦੀ ਸੀ ਤੇ ਰਿਸ਼ਤੇਦਾਰ ਇਕੱਠੇ ਹੋ ਕੇ ਆਉਂਦੇ ਸੀ। ਸੋ ਇੱਕ ਵੈਸੇ ਵੀ ਇਹ ਇੱਕ ਦੁਨਿਆਵੀ ਵੀ ਇੱਕ ਜਿਹੜੀ ਹੈ ਨਾ ਇੱਕ ਜੀਵਨ ਦਾ ਸਿਧਾਂਤ ਵੀ ਹੈ ਵੀ ਜਦੋਂ ਕੌਮਾਂ ਦੇ ਉੱਤੇ ਦੁਨਿਆਵੀ ਸੁੱਖ ਆਉਂਦੇ ਨੇ ਤੇ ਗੁਰੂ ਸਾਹਿਬ ਦਾ ਬਚਨ ਹੈ ਸੁੱਖ ਦਾ ਦੁੱਖ ਦਾਰੂ ਸੁੱਖ ਰੋਗ ਭਇਆ। ਕਈ ਵਾਰ ਦੁੱਖ ਬੰਦੇ ਲਈ ਦਾਰੂ ਬਣ ਜਾਂਦਾ ਤੇ ਸੁੱਖ ਰੋਗ ਬਣ ਜਾਂਦਾ। ਜਿਹੜਾ ਸਿੱਖਾਂ ਕੋਲ ਦੁਨਿਆਵੀ ਮਾਇਆ ਜਿਹੜੀ ਆਈ ਹੈ, ਸਿੱਖ ਜਿਹੜੇ ਸੌਖੇ ਹੋਏ ਨੇ ਮਾਇਆ ਪੱਖੋਂ, ਆਰਥਿਕਤਾ ਦੇ ਪੱਖੋਂ, ਉਹਨੇ ਸਾਡੀ ਜ਼ਿੰਦਗੀ ਦੇ ਵਿੱਚ ਕਈ ਰੋਗ ਲੈ ਕੇ ਆਉਂਦੇ ਨੇ। ਉਹ ਰੋਗ ਜਿਹੜੇ ਨੇ, ਉਹਨਾਂ ਰੋਗਾਂ ਦੇ ਵਿੱਚੋਂ ਇੱਕ ਇਹ ਵੀ ਰੋਗ ਹੈ ਵੀ ਅਸੀਂ ਬਹੁਤ ਨਿੱਜਤਾ ਵਾਲਾ ਜੀਵਨ ਜੀਣ ਲੱਗ ਪਏ ਹਾਂ। ਸਾਡੇ ਜੀਵਨ ਦੇ ਜਿਹੜੇ ਫੈਸਲੇ ਨੇ ਉਹ ਆਪਣੇ ਆਪ ਨੂੰ ਵਿੱਚ ਰੱਖ ਕੇ, ਨਿੱਜਤਾ ਨੂੰ ਦੇ ਨੂੰ ਪ੍ਰਮੁੱਖ ਰੱਖ ਕੇ ਅਸੀਂ ਕਰਦੇ ਹਾਂ, ਨਾ ਕਿ ਅਸੀਂ ਕੌਮ ਨੂੰ ਅੱਗੇ ਰੱਖ ਕੇ ਤੇ ਕੌਮ ਨੂੰ ਜਿਹੜਾ ਵਾ ਪ੍ਰਮੁੱਖ ਮੰਨ ਕੇ ਤੇ ਅਸੀਂ ਫੈਸਲੇ ਕਰੀਏ। ਕੌਮ ਨੂੰ ਜਿਹੜਾ ਬੰਦਾ ਅੱਗੇ ਰੱਖੂਗਾ ਉਹਨੂੰ ਤੇ ਫਿਰ ਇਹ ਫਿਕਰ ਹੋਊਗਾ ਵੀ ਮੈਂ ਅਗਲੀ ਪੀੜ੍ਹੀ ਨੂੰ ਕੀ ਦੇ ਰਿਹਾ, ਮੈਂ ਅਗਲੀ ਨਸਲ ਜਿਹੜੀ ਆ ਉਹਦੇ ਸੰਘਰਸ਼ ਦੇ ਵਿੱਚ ਕੀ ਯੋਗਦਾਨ ਪਾਉਣਾ ਹੈ, ਮੇਰੀ ਕੌਮ ਗੁਲਾਮ ਹੈ ਤੇ ਮੈਂ ਵੱਧ ਤੋਂ ਵੱਧ ਆਪਣੇ ਜੇ ਬੱਚੇ ਨੇ ਆਪਣੇ ਉਹਨਾਂ ਨੂੰ ਵੱਧ ਤੋਂ ਵੱਧ ਸਿੱਖਿਆ ਕੀ ਦੇਣੀ ਹੈ, ਹਨਾ। ਸੋ ਜਿਹੜਾ ਇਹ ਆ ਵੀ ਜਿਹੜੇ ਚੰਗੇ ਭਲੇ ਮੈਂ ਪਰਿਵਾਰ ਦੇਖੇ ਨੇ ਜਿਨ੍ਹਾਂ ਕੋਲ ਪੂਰੇ ਰਿਸੋਰਸਸ ਹੈਗੇ ਨੇ, ਸਾਰਾ ਕੁਝ ਹੈਗਾ, ਉਹ ਵਿਆਹ ਨਹੀਂ ਕਰਾਉਂਦੇ, ਜੇ ਵਿਆਹ ਕਰਾ ਲੈਂਦੇ ਆ ਤੇ ਇੱਕ ਅੱਧਾ ਜਵਾਕ ਜੰਮ ਲੈਂਦੇ ਆ ਤੇ ਉਹ ਤੋਂ ਬਾਅਦ ਚੋਂ ਕਹਿੰਦੇ ਵੀ ਨਹੀਂ ਜੀ ਬਸ ਇਹ ਤਾਂ ਬਹੁਤ ਇਨਫ ਹੋ ਗਿਆ ਸਾਡੇ ਵਾਸਤੇ। ਤੇ ਉਹ ਹਾਲਾਤ ਇਹ ਹੋ ਜਾਂਦੀ ਆ ਵੀ ਉਹ ਜਵਾਕਾਂ ਨੂੰ ਪਾਲਦੇ ਵੀ ਇਦਾਂ ਵੀ ਜਿੱਦਾਂ ਜਵਾਕ ਨਾ ਹੋ ਗਏ ਤੇ ਰੂਮ ਦੇ ਕਿਤੇ ਖਿਡੌਣੇ ਆ ਵੀ ਇਹਨਾਂ ਨੂੰ ਕੁਛ ਕੁ ਠੇਡਾ ਨਾ ਲੱਗ ਜੇ, ਕੋਈ ਸੱਟ ਨਾ ਲੱਗ ਜੇ। ਸੋ ਇੱਕ ਤੇ ਇਹਨੇ ਸਾਨੂੰ ਮਾਨਸਿਕ ਪੱਖੋਂ ਵੀ ਬਹੁਤ ਕਮਜ਼ੋਰ ਕੀਤਾ, ਇਹਨੇ ਸਾਨੂੰ ਜਿਹੜਾ ਸਿਧਾਂਤਕ ਪੱਖੋਂ ਵੀ ਬਹੁਤ ਕਮਜ਼ੋਰ ਕਰ ਦਿੱਤਾ ਹੈ। ਜਿਹੜਾ ਜਦੋਂ ਕੌਮਾਂ ਤੇ ਚੰਗੇ ਵੇਲੇ ਆਉਂਦੇ ਨੇ ਤੇ ਇੱਕ ਮਾੜੀ ਕੌਮਾਂ ਦੀ ਕਮਜ਼ੋਰ ਨਸਲ ਵੀ ਪੈਦਾ ਹੁੰਦੀ ਹੈ। ਉਹਦੇ ਤੋਂ ਬਚਣ ਲਈ ਇਹ ਜ਼ਰੂਰੀ ਹੁੰਦਾ ਵੀ ਜਿੰਨਾ ਵੇਲਿਆਂ ਨੇ ਸਾਨੂੰ ਜਿਹੜਾ ਵਾ ਜਿਨ੍ਹਾਂ ਵੇਲਿਆਂ ਨੇ ਸਾਨੂੰ ਮਾੜੇ ਹਾਲਾਤਾਂ 'ਚ ਸਰਵਾਈਵ ਕਰਾਇਆ ਹੋਵੇ, ਉਹ ਕਿਹਨਾਂ ਚੀਜ਼ਾਂ ਨੇ ਕਰਵਾਇਆ? ਉਹ ਸਾਡੇ ਦੁਨਿਆਵੀ ਕੋਠੀਆਂ ਘਰਾਂ ਨੇ ਨਹੀਂ ਕਰਵਾਇਆ, ਉਹ ਸਾਡੇ ਉਸ ਸਿਧਾਂਤ ਨੇ ਕਰਵਾਇਆ ਜਿੱਥੇ ਅਸੀਂ ਜੰਗਲਾਂ 'ਚ ਵੀ ਚਲ ਗਏ ਤੇ ਅਸੀਂ ਗ੍ਰਸਤ ਦੇ ਸਿਧਾਂਤ ਨਹੀਂ ਛੱਡੇ। ਅਸੀਂ ਇਹ ਮੇਕ ਸ਼ੋਰ ਕੀਤਾ ਵੀ ਸਾਡੀ ਅਗਲੀ ਨਸਲ ਹੋਵੇ ਲੜਨ ਵਾਲੀ, ਇਹ ਨਾ ਹੋਵੇ ਵੀ ਸਾਡੀ ਨਸਲ ਹੀ ਨਾ ਹੋਵੇ ਜਿਹੜੀ ਲੜਨ ਦੇ ਕਾਬਿਲ ਹੋਵੇ। ਤੇ ਅਸੀਂ ਚੁੱਪ ਚਪੀਤੇ ਹੱਥ ਤੇ ਹੱਥ ਧਰ ਕੇ ਬੈਠੇ ਨਹੀਂ, ਅਸੀਂ ਮਾਡਰਨਿਟੀ ਨੂੰ ਆਧਾਰ ਬਣਾ ਕੇ, ਪਤਾ ਨਹੀਂ ਕਿੱਥੋਂ ਮਾਡਰਨਿਟੀ ਵੀ ਸਿੱਖੀ ਹੈ। ਇਹ ਬੜਾ ਪਲਾਇਨ ਤਰੀਕੇ ਨਾਲ ਜਿਹੜਾ ਸਾਡੇ ਤੇ ਇਹ ਗੱਲ ਥੋਪੀ ਗਈ ਹੈ ਨਾ ਵੀ ਜਿਹੜਾ ਤੁਹਾਨੂੰ ਨਿਊਕਲੀਅਰ ਫੈਮਿਲੀ ਹੋਣੀ ਚਾਹੀਦੀ ਹੈ। ਤੁਸੀਂ ਆਮ ਗੋਰਿਆਂ ਦੇ ਪਰਿਵਾਰ ਦੇਖ ਲਓ, ਦਸ ਦਸ ਬਾਰਾਂ ਬਾਰਾਂ ਤੇਰਾਂ ਤੇਰਾਂ ਬੱਚੇ, ਉਹਨਾਂ ਦੀ ਕੋਈ ਜੱਜਮੈਂਟ ਨਹੀਂ ਹੈਗੀ। ਇੱਥੇ ਕਿਸੇ ਚਾਰ ਨਿਆਣੇ ਹੋਣ ਤੇ ਉਹਨਾਂ ਨੂੰ ਲੋਕ ਅਨਪੜ੍ਹ ਸਮਝਣ ਲੱਗ ਪੈਂਦੇ ਵੀ ਸ਼ਾਇਦ ਪਤਾ ਨਹੀਂ ਇਹ ਕੋਈ ਅਨਪੜ੍ਹਤਾ ਵਾਲੀ ਗੱਲ ਹੈ, ਇਹਨਾਂ ਨੂੰ ਪਤਾ ਨਹੀਂ ਹੈਗਾ। ਸੋ ਇਹ ਵੀ ਇੱਕ ਜੈਨੋਸਾਈਡਲ ਪਲਾਨ ਦਾ ਹਿੱਸਾ ਸੀ ਵੀ ਇਹਨਾਂ ਨੂੰ ਜਿਹੜਾ ਕਿਸੇ ਵੀ ਕੌਮ ਲਈ ਜ਼ਰੂਰੀ ਆ ਆਪਣੀ ਪਾਪੂਲੇਸ਼ਨ ਨੂੰ ਮੇਨਟੇਨ ਕਰਨਾ, ਖਾਸ ਕਰ ਜਿਹੜੀ ਮਿਨੋਰਿਟੀ ਕੌਮ ਹੈ, ਉਸ ਸਿਧਾਂਤ ਜਿਹੜਾ ਵਾ ਉਹਦਾ ਇੱਕ ਜਿਹੜਾ ਪ੍ਰੋਸੀਜਰ ਹੈ ਕੁਦਰਤੀ, ਉਹਦੇ ਤੋਂ ਇੰਨਾ ਭਜਾ ਦਿਓ ਵੀ ਨਹੀਂ ਜੀ ਦੇਖੋ ਜੀ ਜਿਹਦੇ ਤਿੰਨ ਨਿਆਣੇ ਆ ਉਹ ਤੇ ਅੱਜ ਦੀ ਡੇਟ ਦੇ ਵਿੱਚ ਉਹਨੂੰ ਅਨਪੜ੍ਹ ਮੰਨਿਆ ਜਾਂਦਾ, ਜਿਹਦੇ ਦੋ ਨੇ ਉਹ ਠੀਕ ਹੈ ਤੇ ਜਿਹਦਾ ਇੱਕ ਹੈ ਤਾਂ ਉਹਨੂੰ ਬਹੁਤ ਹੀ ਮੰਨਿਆ ਜਾਂਦਾ। ਜਿਹੜੇ ਨਿਆਣੇ ਜੰਮਦੇ ਨੇ ਉਹਨਾਂ ਨੂੰ ਕਹਿੰਦੇ ਵੀ ਇਹਦੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਨੇ। ਸੋ ਸਾਨੂੰ ਇਸ ਗੱਲ ਨੂੰ ਵੀ ਜਿਹੜਾ ਉਹ ਵਿਚਾਰਨਾ ਚਾਹੀਦਾ। ਇਹ ਜਿਹੜੇ ਹਾਲਾਤ ਸਾਡੇ ਤੇ ਪੈਦਾ ਹੋਏ ਨੇ, ਇਹ ਹਾਲਾਤ ਪੈਦਾ ਹੋਣ ਦੀ ਵਜ੍ਹਾ ਹੀ ਇਹ ਹੈ ਵੀ ਅਸੀਂ ਦੁਨਿਆਵੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿੱਤੀ ਹੈ। ਸਾਡੀ ਜ਼ਿੰਦਗੀ ਦੇ ਸਾਰੇ ਫੈਸਲੇ ਦੁਨਿਆਵੀ ਚੀਜ਼ਾਂ ਤੋਂ ਪ੍ਰਭਾਵਿਤ ਨੇ। ਸਾਡੀ ਜ਼ਿੰਦਗੀ ਦੇ ਸਾਰੇ ਫੈਸਲੇ ਆਪਾਂ ਆਪਣੇ ਆਪ ਨੂੰ ਪ੍ਰਮੁੱਖ ਰੱਖ ਕੇ ਕਰਦੇ ਹਾਂ, ਨਾ ਕਿ ਕੌਮ ਨੂੰ ਅੱਗੇ ਰੱਖ ਕੇ, ਗੁਰੂ ਸਾਹਿਬ ਦੇ ਸਿਧਾਂਤ ਨੂੰ। ਸੋ ਜਿਹੜਾ ਵੀ ਸਿੱਖ ਗੁਰੂ ਘਰ ਆਬਾਦ ਚਾਹੁੰਦਾ, ਜਿਹੜਾ ਸਿੱਖ ਚਾਹੁੰਦਾ ਵੀ ਸਿੱਖੀ ਦੀ ਚੜ੍ਹਦੀ ਕਲਾ ਹੋਵੇ ਤੇ ਦੂਜੇ